ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਆਰੰਭ ਕੀਤੀ ਗਈ ਯੁੱਧ ਨਸ਼ਾ ਵਿਰੁੱਧ ਮੋਹਿੰਦ ਦੇ ਤਹਿਤ ਸਰਕਾਰ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਜਾਰੀ ਹੈ ਇਸੇ ਲੜੀ ਤਹਿਤ ਅੱਜ ਫਰੀਦਕੋਟ ਦੇ ਸਾਦਿਕ ਵਿੱਚ ਪ੍ਰਸ਼ਾਸਨ ਵੱਲੋਂ ਗੈਰ ਕਾਨੂੰਨੀ ਤਰੀਕੇ ਨਾਲ ਬੜਾਈ ਗਈ ਉਨਜ਼ਾਰੀ ਨੂੰ ਟਾਇਆ ਗਿਆ ਐਸਐਸਪੀ ਫਰੀਦਕੋਟ ਡਾਕਟਰ ਪ੍ਰਗਿਆ ਜਾਨ ਵੱਲੋਂ ਇਸ ਸਬੰਧੀ ਜਾਣਕਾਰੀ ਦਿੰਦੇ ਦੱਸਿਆ ਹੈ ਕਿ थाना ਸਾਦਿਕ ਦੇ ਅੰਦਰ ਆਉਂਦੇ ਸੰਗਤਪੁਰਾ ਰੋਡ ਤੇ ਵਸਨੀਕ ਗ੍ਰੀਸ਼ਮ ਸਿੰਘ ਉਰਫ ਕੀਸ਼ੀ ਵੱਲੋਂ ਨਜ਼ਾਇਜ਼ ਉਜ਼ਾਰੀ ਕੀਤੀ ਗਈ ਸੀ ਇਸ ਸਬੰਧੀ ਸਮਰਥ ਅਥਾਰਟੀ ਤੋਂ ਇਸ ਨੂੰ ਟਾਣਮੋਕੇ ਸੁਰੱਖਿਆ ਪ੍ਰਬੰਧ ਕਰਨ ਦੀ ਹਦਾਇਤਾ ਪ੍ਰਾਪਤ ਹੋਈਆਂ ਸਨ ਜਿਸ ਤੋਂ ਬਾਅਦ ਸਿਵਲ ਪ੍ਰਸ਼ਾਸਨ ਵੱਲੋਂ ਕਾਰਵਾਈ ਕਰਦੇ ਹੋਏ ਇਸ ਨਜ਼ਾਇਜ਼ ਉਜ਼ਾਰੀ ਨੂੰ ਠਾ ਦਿੱਤਾ ਗਿਆ ਉਨਾ ਦੱਸਿਆ ਕਿ ਜਦੋਂ ਇਸ ਵਿਅਕਤੀ ਦੇ ਕ੍ਰਿਮੀਨਲ ਰਿਕਾਰਡ ਦੀ ਜਾਂਚ ਕੀਤੀ ਗਈ ਤਾਂ ਇਹ ਸਾਹਮਣੇ ਆਇਆ ਕਿ ਕ੍ਰਿਸ਼ਨ ਸਿੰਘ ਦੇ ਖਿਲਾਫ ਨਸ਼ੇ ਦੀ ਤਸਕਰੀ ਅਤੇ ਹੋਰ ਸੰਗੀਮ ਧਾਰਾਵਾਂ ਤਹਿਤ ਕੁੱਲ 9 ਮੁਕੱਦਮੇ ਦਰਜ ਰਜਿਸਟਰ ਹਨ ਉਸ ਸਰ ਜਿਹੜਾ ਕਾਰਵਾਈ ਹੋ ਰਹੀ ਹੈ ਜੀ ਪ੍ਰਸ਼ਾਸਨ ਮੁਤਾਬਕ ਜੋ ਵੀ ਇਹਨਾਂ ਤੇ ਐਨਡੀਪੀਸੀ ਐਕਟ ਦੇ ਪਰਚੇ ਆ ਉਸ ਦੇ ਤਹਿਤ ਜੋ ਵੀ ਪ੍ਰਸ਼ਾਸਨ ਕਾਰਵਾਈ ਕਰ ਰਿਹਾ ਹੈ ਅੱਜ ਹੀ ਸਾਨੂੰ ਪਤਾ ਲੱਗਿਆ ਵੀ ਇਹ ਬੰਦੇ ਦਾ ਕਟਾਉਣਾ ਹੈ ਇਸ ਤਰ੍ਹਾਂ ਬਣਾਉ ਜਾਂ ਸੀ 크੍ਰਿਸ਼ਨ ਸਿੰਘ ਨਾਂ ਦਾ ਨੌਜਵਾਨ ਸੀ ਵੈਸੇ ਤਾਂ ਜਦੋਂ ਦੇ ਆਪਣੇ ਐਸਐਚਓ ਸਾਹਿਬ ਨਵਦੀਪ ਸਿੰਘ ਪੱਟੀ ਜੀ ਆਏ ਆ ਪਿੰਡ ਵਿੱਚ ਬਹੁਤ ਹੀ ਚਿੱਟੇ ਦਾ ਵੀ ਕਰੇਜ ਜਿਹੜਾ ਕਟਿਆ ਹੈ ਇਹ ਚੋਰੀਆਂ ਨੂੰ ਵੀ ਬਹੁਤ ਠੱਲ ਪਈ ਐ। ਕੋਈ ਮੈਂ ਕਿ ਚਿੱਟਾ ਜਿਹੜਾ ਨਾ ਮਾਤਰ ਦੇ ਕਰੀਬ ਹੀ ਹੁਣ ਮਿਲਦਾ ਜਿਹੜੇ ਅਨਸਰ ਕਰ ਰਹੇ ਉਹਨਾਂ ਤੇ ਕਾਰਵਾਈ ਵੀ ਹੋ ਰਹੀ ਐ। ਜਿਹੜੀ ਕਾਰਵਾਈ ਕੀਤੀ ਨਸ਼ਾ ਖਲਾ ਵਧੀਆ ਪਈ ਐ। ਦੇਖੋ ਜੀ ਜਿਹੜੇ ਕਰਦੇ ਐ ਹੁਣੀ ਵੀ ਚਾਹੀਦੀ ਐ। ਕਿਉਂਕਿ ਕਈ ਪਰਿਵਾਰ ਜਿਹੜੇ ਉੱਜੜ ਗਏ ਇਹ ਨਸ਼ੇ ਦੇ ਨਾਲ ਹੀ। ਜੋ ਸਰਕਾਰ ਦੀ ਮਹਿਮ ਚੱਲੀ ਐ ਨਸ਼ਿਆਂ ਦੇ ਵਿਰੁੱਧ। ਤੇ ਜੋ ਨਸ਼ੇ ਨੂੰ ਠੱਲ ਪਾਈ ਰਹੀ ਐ ਜੀ ਕੁੱਲ ਮਿਲਾ ਕੇ ਕੀ ਕਹਣਾ ਹੈ ਅਜਿਹੀ ਕਾਰਵਾਈ ਇਹ ਕਾਰਵਾਈ ਜੇ ਦਿਸਤਕਾਂ ਇਹਦੇ ਹਾਲਾਤ ਹੈ ਮੁੰਡੇ ਦੇ ਕਿਉਂਕਿ ਇਹਦੇ ਤੇ ਪਹਿਲਾਂ 8-9 ਪਰਚੇ ਐ ਤਾਂ ਇਹ ਸੁਧਰੇ ਹੀ ਨਹੀਂ ਪਿੰਡ ਵਾਲਿਆਂ ਨੇ ਵੀ ਬਹੁਤ ਸਮਝਾਇਆ ਤਾਂ ਬਾਕੀ ਸਾਜਣ ਨੇ ਵੀ ਆਪਦੀ ਕੋਸ਼ਿਸ਼ ਕੀਤੀ ਤਾਂ ਨਹੀਂ ਬਾਜ ਆਇਆ ਤਾਂ ਇਹ ਵੇਖੋ ਇਹ ਕਾਰਵਾਈ ਕਰਨ ਦਾ ਹੱਕ ਬਣਦਾ ਇਹ ਸਤਕਾਂ ਦੇ ਬੰਦਿਆਂ ਤੇ ਜਿਹੜਾ ਕੋਈ ਸਮਾਜ ਦਾ ਮਾਹੌਲ ਵਿਗਾੜਦਾ ਹਾਲਾਤ ਮਾੜੇ ਬਣਾਉਂਦਾ ਕਿਸੇ ਦੇ ਬੱਚੇ ਵੇਖੋ ਨੌਜਵਾਨ ਕਿਸ ਤੱਕਾਂ ਕੀ ਹਾਲਾਤ ਹੋਏ ਆ ਕਈਆਂ ਦੇ ਇਕੱਲੇ ਇਕੱਲੇ ਸੀ ਵਿਚਾਰਿਆਂ ਦੇ ਮਾਰ ਕਿਥੇ ਆ ਇਹਨਾਂ ਨਸ਼ਿਆਂ ਦੇ ਵਿੱਚ ਆ ਕੇ ਪੇੜਦਾ ਜਾਂ ਜੋ ਮਾਂ ਪਿਓ ਨਾਲ ਮਰਿਆ ਬਰਾਬਰਾਂ ਨਾ ਚਾਹੁੰਦੇ ਇਸ ਕੰਨੀਆਂ ਕਾਰਵਾਈਆਂ ਹੋਣੀਆਂ ਚਾਹੀਦੀਆਂ ਬਿਲਕੁਲ ਹੋਣੀਆਂ ਚਾਹੀਦੀਆਂ ਕੋਈ ਵੀ ਗਲਤ ਕੰਮ ਕਰਦਾ ਉਹਦੇ ਤੇ ਉਹਨੂੰ ਸਜ਼ਾ ਮਿਲਣੀ ਚਾਹੀਦੀ ਹਾਂ ਜੀ ਕਿਹੜਾ ਜਾਣੇ ਜੀ ਅੱਜ ਕਾਰਵਾਈ ਹੋ ਰਹੀ ਹੈ ਜੀ ਇਸ ਬੰਦੇ ਜੇ ਸਾਨੂੰ ਗram ਪੰਚਾਇਤ ਵੱਲੋਂ ਇੱਕ ਮਤਾ ਪ੍ਰਾਪਤ ਹੋਇਆ ਸੀਗਾ ਉਸ ਬੰਦੇ ਦੀ ਜਾਇ ਕਬਜ਼ਾ ਹੈਗਾ ਉਦੇਸ਼ਾਂ ਦੇ ਜਿਸੀ ਪਹਿਲੇ ਨੋਟਿਸ ਦਿੱਤਾ ਸੀ ਨੋਟਿਸ ਦੇਣ ਤੋਂ ਬਾਅਦ ਜਦੋਂ ਇਹਨਾਂ ਨੇ ਨਹੀਂ ਆਦਾਨ-ਜਾਇਕਾ ਡਾਟ ਹਟਾਇਆ ਫਿਰ ਸਾਨੂੰ ਪੁਲਿਸ ਪ੍ਰਸ਼ਾਸਨ ਨੂੰ ਲਿਆਉਣ ਲੱਗੇ ਤੇ ਕਾਰਵਾਈ ਕਰਨੀ ਪਈ ਉਸ ਬੰਦੇ 'ਚ ਕਾਰਵਾਈ ਕੀਤੀ ਹੈ ਥੈਂਕ ਯੂ ਮੈਡਿਕ ਜਨਾ ਚੋਣੇ ਅੱਜ ਦੇ ਸਾਰਕ ਦੇ ਵਿੱਚ ਜਿਹੜਾ ਇਹ ਪ੍ਰਸ਼ਾਸਨ ਚਲਾਇਆ ਜਾ ਰਿਹਾ ਹੈ ਆਟਾਉਣ ਦੇ ਵਾਸਤੇ ਜੀ ਅੱਜ ਸਾਡੇ ਕੋਲ ਸਿਵਲ ਪ੍ਰਸ਼ਾਸਨ ਵੱਲੋਂ ਇੱਕ ਰਿਕੁਐਸਟ ਆਈ ਸੀ ਕਿ ਇੱਥੇ ਇੱਕ ਨਜਾਇਜ਼ ਇੱਕ ਇਲੀਗਲ ਜਿਹੜੀ ਹੈਗੀ ਕੰਸਟਰਕਸ਼ਨ ਹੈਗੀ ਤੇ ਉਹ ਦੀ ਅਜ ਡਿਮੋਲੇਸ਼ਨ ਹੋਣੀ ਹੈ ਤੇ ਉਹਦੇ ਵਾਸਤੇ ਇੱਕ ਸਿਕਿਉਰਿਟੀ ਪ੍ਰਬੰਧਾ ਵਾਸਤੇ ਸਾਡੇ ਕੋਲ ਇਨਪੁੱਟਸ ਆਈਆਂ ਸੀਗੀਆਂ ਤੇ ਅਸੀਂ ਉਹਦੇ ਤਹਿਤ ਹੀ ਅੱਜ ਇੱਥੇ ਆਏ ਨੇ ਪੂਰਾ ਸਿਵਲ ਪ੍ਰਸ਼ਾਸਨ ਔਰ ਪੁਲਿਸ ਪ੍ਰਸ਼ਾਸਨ ਅੱਜ ਇੱਥੇ ਆਏ ਨੇ ਔਰ ਇਹ ਜਿਹੜਾ ਬੰਦਾ ਹੈ ਇਹ ਕ੍ਰਿਸ਼ਨ ਕੁਮਾਰ ਏਲੀਅਸ ਕ੍ਰਿਸ਼ੀ ਹੈ ਵਾਸੀ ਸੰਗਤਪੁਰਾ ਔਰ ਇਹਦੇ ਵਿੱਚ ਦੱਸਣ ਜੋ ਗੱਲ ਇਹ ਵੀ ਹੈ ਕਿ ਇਥੇ ਪੁਰਾਣੇ 9 ਐਨਡੀਪੀਐਸ ਦੇ ਪਰਚੇ ਨੇ ਤੇ ਇਹ ਸਾਧਿਕਾ ਨੇ ਗੁਰੂ ਹਰਸਾਏ ਥਾਣੇ 'ਚ ਇਹਦੇ ਇਥੇ ਪੁਰਾਣੇ ਐਨਡੀਪੀਐਸ ਦੇ ਪਰਚੇ ਨੇ ਤੇ ਬीडीपीओ ਸਾਹਿਬ ਵੀ ਸਾਡੇ ਨਾਲ ਹੀ ਨੇ ਔਰ ਇਥੇ ਇੱਕ ਪ੍ਰੋਪਰ ਪੰਚਾਇਤ ਦਾ ਮਤਾ ਇਹ ਇਥੋਂ ਪਵਾਇਆ ਗਿਆ ਹੈ ਤੇ ਬीडीपीओ ਸਾਹਿਬ ਦੀ ਪ੍ਰੋਪਰ ਕਾਨੂੰਨੀ ਕਾਰਵਾਈ ਔਰ ਪਿੱਛੇ ਇਹਨੂੰ ਪ੍ਰੋਪਰ ਨੋਟਿਸਿਸ ਦਿੱਤੇ ਗਏ ਨੇ ਪ੍ਰਾਪਰਟੀ ਵੈਕੇਟ ਕਰਨ ਤੋਂ ਨੂੰ ਲੈ ਕੇ ਔਰ ਉਹ ਪੂਰੀ ਕਾਨੂੰਨੀ ਕਾਰਵਾਈ ਦੀ ਪਾਲਣਾ ਕਰਦੇ ਹੋਏ ਅੱਜ ਫਿਰ ਫਾਈਨਲੀ ਇਹ ਇੱਕ ਜਿਹੜਾ ਇਲੀਗਲ ਕੰਸਟਰਕਸ਼ਨ ਹੈ ਉਹਦੀ ਡਿਮੋਲੀਸ਼ਨ ਅਜ ਹੋ ਰਹੀ ਹੈ ਇਸੀ ਚੀਜ਼ ਇਸੀ ਇੱਕ ਲੜੀ ਦੇ ਤਹਿਤ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹਾਂਗੀ ਕਿ ਫਰੀਦਕੋਟ ਪੁਲਿਸ ਨੇ 1 ਮਾਰਚ ਜਦੋਂ ਸੇ ਯੁੱਧ ਨਸ਼ਾ ਵਿਰੁੱਧ ਸਟਾਰਟ ਹੋਇਆ ਹੈ ਉਸ ਦਿਨ ਤੋਂ ਲੈ ਕੇ ਮਾਰਚ 1 ਮਾਰਚ ਤੋਂ ਲੈ ਕੇ ਹਲੇ ਤੱਕ 574 ਪਰਚੇ ਸਾਡੇ ਵੱਲੋਂ ਦਰਜ ਹੋ ਚੁੱਕੇ ਨੇ ਤੇ ਇਹਦੇ ਵਿੱਚ 820 ਨਸ਼ਾ ਤਸਕਰਾਂ ਨੂੰ ਫੜਕੇ ਜੇਲ੍ਹ ਭੇਜਿਆ ਜਾ ਚੁੱਕਾ ਹੈ ਦੇ ਨਾਲ ਨਾਲ ਹੀ 24 ਕਿਲੋ ਤੋਂ ਵੱਧ ਹਿਰੋਇਨ ਦੀ ਰਿਕਵਰੀ ਹੋਈ ਹੈ 6 ਕਿਲੋ ਤੋਂ ਵੱਧ ਅਫੀਮ ਦੀ ਰਿਕਵਰੀ ਹੈ ਤਾਂ 19 ਕੁਇੰਟਲ ਪੋਪੀ ਹਸ ਦੀ ਰਿਕਵਰੀ ਹੈ ਤੇ 790000 ਦੀ ਡਰਗ ਮਣੀ ਵੀ ਇਹਨਾਂ ਨਾਲ ਨਾਲ ਰਿਕਵਰ ਹੋਈ ਹੈ ਵੈਰੀ ਇੰਪੋਰਟੈਂਟਲੀ ਨਸ਼ਾ ਤਸਕਰਾਂ ਦੀ ਜਿਹੜੀ ਇਹ ਕੰਪੀਟੈਂਟ ਅਥਾਰਟੀ ਵੱਲੋਂ ਪ੍ਰਾਪਰਟੀ ਦੀ ਫ੍ਰੀਜ਼ਿੰਗ ਹੁੰਦੀ ਹੈ ਉਹ 7 ਕਰੋੜ ਤੋਂ ਵੱਧ ਨਸ਼ਾ ਤਸਕਰਾਂ ਦੀ ਪ੍ਰਾਪਰਟੀ ਵੈਲਿਊਏਸ਼ਨ ਦੀ ਫ੍ਰੀਜ਼ਿੰਗ ਆਲਰੇਡੀ ਹੋ ਚੁੱਕੀ ਹੈ ਤੇ ਇਤਨੇ ਹੀ ਅਮਾਉਂਟ ਦੀ ਸਾਡੀ ਜਿਹੜੀ ਆਈਡੈਂਟੀਫਾਈਡ ਪ੍ਰਾਪਰਟੀਆਂ ਨੇ ਉਹ ਇੰਨ ਦਾ ਪਾਈਪਲਾਈਨ ਨੇ ਔਰ ਉਹਨਾਂ ਨੂੰ ਵੀ ਐਸੀ ਪ੍ਰੋਪਰ ਚੈਨਲ ਯੂਜ਼ ਕਰਦੇ ਹੋਏ ਅੱਗੇ ਅਸੀਂ ਫ੍ਰੀਜ਼ ਕਰਾਵਾਂਗੇ ਅਸੀਂ ਨੋਟ ਜਨ ਤਾਂ ਕਿੰਨੇ ਪੜਚੇ ਹੈਗੇ ਜੀ ਜੀ ਜਿਵੇਂ ਮੈਂ ਦੱਸਿਆ ਤੁਹਾਨੂੰ ਇਹ ਤੇ 9 ਪੜਚੇ ਹੈ ਇਹ ਸਾਰੇ ਹੀ ਪੜਚੇ ਐਂਡੀਪੀਐਸ ਦੇ ਨਹੀਂ ਇਹ थाना ਸਾਧਕ ਤੇ थाना ਗੁਰੂ ਹਰ ਸਾਹਿਬ ਦੇ ਪੜਚੇ ਹਨ ਨਹੀਂ ਜੀ ਇਹ ਫਿਲਹਾਲ ਜਿਲ੍ਹੇ